ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਬਾਈ ਬਬਲੂ ਕੋਲੇ ਫੇਰ ਆਏ ਆ। ਅੱਜ ਆਪਾਂ ਇੱਕ ਗਰਲੈਂਡੋ ਨਸਲ ਦੀ ਵੈੜ ਲੈ ਕੇ ਆਏ ਆ, ਦੂਜਾ ਸੂਆ ਜੀ, ਕਿੰਨੇ ਦਿਨਾਂ ਦੀ ਸੂਈ ਵੀ ਆ, ਸਾਰੀ ਗੱਲਬਾਤ ਬਾਈ ਤੋਂ ਪੁੱਛ ਕੇ ਦੱਸਾਂਗੇ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਬਬਲੂ, ਠੀਕ ਠਾਕ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂ ਹਾਂ ਵਧੀਆ, ਪ੍ਰਮਾਤਮਾ ਦੀ ਕਿਰਪਾ ਬਾਈ।
ਪਹਿਲਾ ਨੰਬਰ ਬੋਲੋ ਵੀਰੇ।
ਨੰਬਰ ਆਪਣਾ ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ ਜੀ।
ਪਿੰਡ ਜੀ?
ਪਿੰਡ ਕਰਿਆੜਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਤੇ ਨੇੜੇ ਤੇੜੇ ਜੀ?
ਨੇੜੇ ਆਪਣਾ ਹੈਗਾ ਇੱਧਰ ਤਪਾ ਹੈਗਾ ਜੀ, ਇੱਧਰ ਰਾਮਪੁਰਾ ਜੀ।
ਰਾਮਪੁਰਾ ਪਸ਼ੂ ਮੰਡੀ ਜਿਹੜੀ ਲੱਗਦੀ ਆ।
ਪਸ਼ੂ ਮੰਡੀ ਲੱਗਦੀ ਹੈ ਜੀ। ਹਾਂਜੀ।
ਤੇ ਬਬਲੂ, ਜਿਹੜੀ ਆਪਾਂ ਪਰਸੋਂ ਵੀਡੀਓ ਪਾਈ ਸੀਗੀ ਮੱਝ ਦੀ,
ਉਹਦਾ ਵੇਚ ਗਿਆ ਬਾਈ ਪੰਜ ਮਿੰਟਾਂ 'ਚ।
ਠੀਕ ਆ, ਤੇ ਅੱਜ ਆਪਾਂ ਬੈਠ ਲੈ ਆਵਾਂਗੇ।
ਹਾਂ ਹਾਂ, ਅੱਜ ਬੈਠ ਲੈ ਕੇ ਆਏ ਭਰਾ, ਆਪਾਂ ਚੀਜ਼ ਕੁਆਲਿਟੀ ਵਾਲੀ ਚੀਜ਼ ਲੈਣੇ ਹੁੰਦੇ ਆ ਵੀ ਜਿਹੜੀ ਆਪਣੀ ਪੰਜ ਸੱਤ ਮਿੰਟਾਂ 'ਚ ਰੁਪਈਏ ਖਾ ਜਾਣ ਆਪਣੇ, ਤੇ ਅਗਰ ਖਰੀ ਚੀਜ਼ ਦੇਵਾਂਗੇ, ਸੋਨੇ ਵਰਗੀ ਚੀਜ਼ ਦੇਵਾਂਗੇ।
ਠੀਕ ਆ, ਠੀਕ ਆ, ਇਹ ਤੇਰੀ ਗੱਲ ਹੂੰ।
ਹਾਂ,
ਤੇ ਠੀਕ ਆ ਬਬਲੂ, ਤੇ ਅੱਜ ਫਿਰ ਗਰਲੈਂਡੋ ਦਿਖਾਉਣੀ ਆ ਹੈ?
ਅੱਜ ਗਰਲੈਂਡੋ ਗਾਂ ਦਿਖਾਉਣੀ ਆ ਭਰਾ ਮੇਰਿਆ। ਇਹ ਅੱਜ ਇਹ ਪਰਸੋਂ ਸੂਈ ਆ, ਮੈਂ ਕਿਹਾ ਗਰਲੈਂਡੋ ਹੀ ਬੱਸੀ ਆ ਇਹਦੇ।
ਕਿੱਦੇ ਸੂਈ? ਠੀਕ ਆ, ਉਹੀ ਬੱਚੀ ਆ।
ਆਹ ਨਾੜੂਆ ਦਿਖਾ ਦੇ ਮੜਾ ਜਾ, ਤਾਜੀ ਸੂਈ ਆ, ਪਰਸੋਂ ਸੂਈ ਆ, ਸੁਬਾਹ ਸੂਈ ਆ, ਜੇਰ ਜੂਰ ਦੀ ਕੰਪਲੀਟ ਆਪਣੇ ਕੋਲੇ ਵੀਡੀਓ ਆ।
ਆਹ ਦੇਖੋ ਜੀ। ਹੂੰ। ਤੇ ਕਿੰਨਾ ਬੋਲਾ?
ਤੇ ਮਗਰ ਗਰਲੈਂਡੋ ਹੀ ਬੱਸੀ ਆ, ਪਿਓਰ ਗਰਲੈਂਡੋ ਗਾਂ ਭਰਾ ਮੇਰਿਆ।
ਤੇ ਸੂਆ ਰੇ ਨਾਲ ਦੂਜਾ।
ਓਰੀਜਨਲ ਦੂਜਾ ਸੂਆ ਮੜੀ ਦਿਖਾ ਦੇ ਚੱਜ ਨਾਲ।
ਠੀਕ ਆ।
ਤੇ ਬਸ ਚੋਣ ਤਾਂ ਐ ਹਿਸਾਬ ਲਾ ਵੀ ਤੜਕੇ ਚੋਈ ਵੀ ਆ ਇਹ।
ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਪੌਣੇ ਕੁ ਗਿਆਰਾਂ ਵਜੇ ਦਾ ਹਨਾ?
ਪੌਣੇ ਗਿਆਰਾਂ ਵਜੇ ਦਾ। ਦੇਖ ਲੈ ਦੇਖ ਲੈ ਹੁਣ ਕਿੰਨੀ ਬਣੀ ਫਿਰਦੀ ਆ, ਅੱਠ ਨੂੰ ਤਾਂ ਫਸੀ ਫਿਰੂ।
ਹਾਂ ਹਾਂ, ਤਿਆਰੀ ਕਰੀ ਫਿਰਦੇ। ਹੂੰ। ਤੇ ਕਿੰਨਾ ਬੋਲਾ ਰੈਡੀ ਆ ਹੁਣ?
ਬੋਲਾ ਹੁਣ ਭਰਾ ਮੇਰਾ ਬਾਰਾਂ ਕਿਲੋ ਰੈਡੀ ਆ ਇਹ ਥੱਲੇ।
ਬਾਰਾਂ। ਕਿੰਨਾ ਦੇ ਦੂ ਬਬਲੂ ਦੁੱਧ?
ਆਪਾਂ ਯਾਰ ਬੜਾ ਤਾਂ ਕਹਿਣਾ ਹੀ ਨਹੀਂ ਬਈ ਯਾਰ, ਪੰਦਰਾਂ ਸੋਲਾਂ ਕਿਲੋ ਆਰਾਮ ਕਰਨਾ ਦੇ ਦੂ।
ਤੇ ਮੁੱਲ ਵੀ ਜਮਾ ਵੀਡੀਓ ਦੇ ਵਿੱਚ ਹੋਊ ਵੀ ਜਮਾ ਜਾਇਜ਼।
ਮੁੱਲ ਵੀਡੀਓ ਦੇ ਵਿੱਚ ਜੀ ਜੈ ਜੀ, ਪੰਜ ਸੱਤ ਮਿੰਟ ਦੀ ਵਿਕਣ ਵਾਲੀ ਚੀਜ਼ ਹੀ ਹੈ ਵੀ।
ਠੀਕ ਆ, ਖੋਲੋ, ਤੋੜ ਕੇ ਦਿਖਾਈ ਗਏ। ਤੇ ਬਾਕੀ ਦਾ ਦੁੱਧ ਵੀ ਇਹ ਫੈਟ ਵਾਲਾ ਪਾਉਂਦੀਆਂ ਹੁੰਦੀਆਂ ਗੀਆਂ।
ਹਾਂ ਭਰਾ ਮੇਰੇ, ਇੱਕ ਹੋਰ ਗੱਲ ਆ, ਠੰਡੀ ਆ ਇੰਨੀ ਆ, ਚਾਹੇ ਪੰਜ ਸਾਲ ਦਾ ਜਵਾਕ ਥੱਲੇ ਇਹਨਾਂ ਨਾਲ ਬਹਾ ਦੀ ਤੇ ਨਿਆਣਾ ਪਾਈ ਨਾ ਪਾਈ ਕੋਈ ਚੱਕਰ ਹੀ ਨਹੀਂ।
ਹੂੰ ਹੂੰ। ਜੇ ਮਰਜ਼ੀ ਚੋਈ ਚੱਲ। ਹੁਣ ਬਾਰਾਂ ਕਿਲੋ ਬੋਲਾ ਰੈਡੀ ਆ।
ਰੈਡੀ ਆ ਭਰਾ ਮੇਰਾ ਜਮਾ ਇੱਕ ਨੰਬਰ।
ਠੀਕ ਆ ਜੀ ਵੀਰੇ।
ਹਾਂ
ਤੇ ਬਾਕੀ ਦੀ ਗੱਲ ਗਰਲੈਂਡੋ ਆ ਗਈ, ਕੋਈ ਇਹੋ ਜਿਹੀ ਗੱਲ ਨਹੀਂ ਆ। ਦੇਖੋ ਥਣ ਬਾਅਦ ਗਿਆਰਾਂ ਵਜੇ ਵੀ ਵਧੀਆ ਤਿਆਰ ਕਰੀ ਬੈਠੀ ਆ, ਤੇ ਸਮਝ ਲਓ ਛੇ ਸੱਤ ਘੰਟੇ ਚਵਾਈ ਚ ਬਾਕੀ ਪਿਆ ਹਨਾ।
ਹਾਂ
ਓਕੇ ਜੀ, ਆਹ ਦੇਖੋ ਜੀ। ਤੇ ਬਾਹਲੀਆਂ ਗੱਲਾਂ ਬੋਲਣ ਦੀ ਇਹਦੇ ਬਾਰੇ ਲੋੜ ਨਹੀਂ, ਕੁਆਲਿਟੀ ਪੂਰੀ ਵਧੀਆ। ਤੇ ਬਾਕੀ ਦਾ ਨਵੀਂ ਵੈੜ ਆ ਗਈ, ਠੀਕ ਆ ਜੀ। ਕੁਆਲਿਟੀ ਇੱਕ ਨੰਬਰ ਤੇ ਬੱਚਿਆਂ ਨੂੰ ਜਾਂਦੀ ਆ ਭਾਜ ਭਾਜ ਹਨਾ।
ਹਾਂ,
ਆਹ ਦੇਖੋ ਜੀ। ਤੇ ਧਾਰਾਂ ਧੁਰਾਂ ਫਿਰ ਬਬਲੂ ਕਰਾਵਾਂਗੇ ਚੈੱਕ।
ਤਾਰਾ ਮਾਰ ਕੇ ਦਿਖਾ ਮੈਂ ਬਈ, ਇਹਦਾ ਸੀਲ ਹੀ ਵਾਲੀ ਆ।
ਠੀਕ ਆ, ਠੀਕ ਆ, ਠੀਕ ਆ ਵੀਰੇ। ਸੀਲ ਜਾਨਵਰ ਲੈਣਾ ਚਾਹੀਦਾ, ਕਿਉਂਕਿ ਕਿਸੇ ਭੈਣ ਭਰਾ ਦਾ ਗਾਂਹ ਵੀ ਫਾਇਦਾ ਹੋਵੇ।
ਆ ਜੱਟ ਲੈ ਬੱਸੀ ਛੱਡਦੀ, ਨਿਆਣਾ ਵੀ ਨਾ ਪਾਈ ਤੇ ਐਂ ਥੱਲੇ ਬਹਿ ਜੇ ਕੋਈ, ਚਾਹੇ ਤੂੰ ਬਹਿ ਕੇ ਧਾਰਾ ਮਾਰ ਲਾ।
ਠੀਕ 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 ਆ ਵੀਰੇ, ਠੀਕ ਆ ਵੀਰੇ, ਠੀਕ ਆ, ਠੀਕ ਆ, ਠੀਕ ਆ।
ਚਵਾਈ ਚੂਈ ਤੇ ਇੰਨੀ ਇੱਕ ਨੰਬਰ ਹੈ ਜਿੰਨੀ ਕਹਦੇ।
ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ।
ਆ ਬੱਸੀ ਦਾ ਚਾਹੁੰਦੀ ਦਿਖਾ ਦੇ ਇੱਧਰ ਦੀ।
ਠੀਕ ਆ ਵੀਰੇ। ਆਹ ਦੇਖੋ ਬੱਚੀ ਨੇ ਥਣ ਫੜ ਲਿਆ, ਆਪਾਂ ਪਹਿਲਾਂ ਵੀ ਲਾ ਲਈ ਸੀਗੀ ਆਫ ਕੈਮਰਾ ਵੀ, ਠੀਕ ਹੈ ਨਾ, ਕਿਉਂਕਿ ਥਣ ਜੇ ਕੱਢਿਆ ਹੁੰਦਾ ਪਸ਼ੂ।
ਹਾਂ,
ਆਹ ਦੇਖੋ ਜੀ, ਕੋਈ ਝੂਠ ਵਾਲੀ ਗੱਲ ਨਹੀਂ ਆਪਾਂ ਕਰਨੀ।
ਥਣ ਥੁਣ ਬਹੁਤ ਚੰਗਾ ਮੁੱਠੀ ਵਾਲਾ ਭਰਾ,
ਹੂੰ। ਚਲੋ ਫਿਰ ਮਾਰੋ ਧਾਰਾਂ ਬਬਲੂ, ਦੁੱਧ ਤਾਂ ਆਇਆ ਬਈ ਆ। ਆਹ ਦੇਖੋ, ਕਰੀ ਚੱਲੋ ਚੈੱਕ, ਵੀਡੀਓ ਨੂੰ ਛੱਡ ਕੇ ਨਾ ਜਾਇਓ, ਠੀਕ ਹੈ ਜੀ।
ਨਹੀਂ ਪਾਇਆ ਕੁਛ ਨਹੀਂ ਕਰਿਆ। ਲੈ ਚੋਣ ਦਿਖਾ ਦੇ ਬੈਠਦਾ।
ਠੀਕ ਆ, ਜਿਵੇਂ ਮਰਜ਼ੀ।
ਲੈ ਚਿੱਟਾ ਯਾਰ, ਮੈਂ ਕਿਹਾ ਬਈ ਯਾਰ ਜਮਾ ਬਰਫ ਆ ਕੇ ਚਿੱਟਾ, ਬੋਲਾ ਵੀ ਚਿੱਟਾ ਹੀ ਹੈ ਇਹਦਾ।
ਚਿੱਟਾ ਦੁੱਧ ਹਨਾ, ਬਰਫ ਵਰਗਾ। ਘਰੇ ਦੁੱਧ ਪੀਣ ਵਾਲੀ ਆ ਹਨਾ।
ਲੈ ਚੋਣ ਦਿਖਾ ਦੇ।
ਆਹ ਦੇਖੋ ਜੀ,
ਲੈ ਚੋਣ ਦੇਖ।
ਦੇਖੋ ਮੱਛੀ ਮੋਟਰ ਵਰਗੀ ਥੱਲੇ ਉਹਦਾ, ਜੇ ਮਰਜੀ
ਮੈਂ ਕਿਹਾ ਹੱਥ ਲਾਉਣ ਦੀ ਵੀ ਨੀ ਲੋੜ ਭਰਾ ਮੇਰੇ, ਹੱਥ ਦੇਖ ਲੈ।
ਹੋਰ ਮਾਰ ਦੇ ਚਾਰ ਕਮੂਰ।
ਲੈ
ਦੇਖੋ ਥੱਲੇ ਉਹਦਾ ਖੜਕਾ ਸੁਣਦਾ ਹਨਾ।
ਆਹ ਖੜੀ ਆ, ਕੋਈ ਲੱਤ ਨਹੀਂ ਮਾਰਨੀ, ਕੁਛ ਨਹੀਂ ਕਰਨਾ, ਨਿਆਣਾ ਵੀ ਨਹੀਂ ਪਾਇਆ। ਮੈਂ ਕਿਹਾ ਦੋ ਕਿਲੋ ਦੁੱਧ ਕੱਢਤਾ ਉਹ ਭਰਾ ਮੇਰੇ।
ਓਕੇ ਬਸ ਬਬਲੂ, ਤੇ ਠੀਕ ਠੀਕ ਆ। ਤੇ ਮਗਰ ਵੀ ਵੱਛੀ ਆ ਤੇ ਆਪ ਵੀ ਗਰਲੈਂਡੋ ਆ।
ਹਾਂ, ਆਪ ਵੀ ਗਰਲੈਂਡੋ ਆ।
ਤੇ ਫਿਰ ਗਰਲੈਂਡੋ ਦੇ ਪੈਸੇ ਕਿੰਨੇ ਕੁ ਲੈਣੇ ਹੈਗੇ?
ਭਰਾ ਮੇਰਾ ਮੁੱਲ ਆਪਾਂ ਬਸ ਬਾਹਲਾ ਨਹੀਂ ਕਰਨਾ, ਆਪਾਂ ਨੂੰ ਦੋ ਰੁਪਏ ਬਣਦੇ, ਸੰਤਾਲੀ ਹਜ਼ਾਰ ਰੁਪਏ ਦੀ ਬੈਠ ਦੇ ਦਿਆਂਗੇ, ਮਾਨਤਾਨ ਹੋ ਜਾਊਗਾ, ਕਰ ਦਿਆਂਗੇ।
ਮਾਨਤਾਨ ਹੋ ਜਾਊਗਾ ਜਮਾ ਬਾਈ ਨੇ ਜਾਇਜ਼।
ਐ ਵੀ ਬਾਹਲਾ ਨਹੀਂ ਹੋਣਾ ਵੀ ਕੋਈ ਕੋਈ ਕਹੇ ਮੈਨੂੰ ਕੋਈ ਤ- ਤਿੰਨ ਕਰਦੇ ਆ, ਚਾਰ ਕਰਦੇ ਆ ਨਾ, ਬਸ ਆਏ ਕਿ ਆਏ ਬੰਦੇ ਦਾ ਘਰੇ ਮਾਨਤਾਨ ਕਰ ਦਾਂਗੇ।
ਹੂੰ ਬਾਕੀ ਬਬਲੂ ਕਹਿੰਦਾ ਵੀ ਆਪਾਂ ਨੂੰ ਨਾ ਜਿਵੇਂ ਆਈ ਆਪਾਂ ਉਵੇਂ ਹਿਸਾਬ ਨਾਲ ਦੇਣੀ ਆ ਬੈਠ ਦਾ।
ਹਾਂ, ਆਪਣਾ ਵੇਚਣ ਨੂੰ ਤਾਂ ਬੈਠ ਮੈਂ ਪਚਵੰਜਾ ਹਜ਼ਾਰ ਦੀ ਵੇਚ ਦੂੰ, ਪਰ ਆਪਾਂ ਯਾਰ ਅਗਲਾ ਗੱਲ ਨਹੀਂ ਵੱਢਣਾ ਹੈਗਾ, ਆਪਾਂ ਜਿੰਨੇ ਨੇ ਆਪਾਂ ਨੂੰ ਜਾਇਜ਼ ਲੱਗੇ ਜਾਇਜ਼ ਰੁਪਈਏ ਤੇ ਦੇ ਦਾਂਗੇ।
ਠੀਕ ਆ ਜੀ, ਠੀਕ ਆ, ਸੰਤਾਲੀ ਹਜ਼ਾਰ ਚ ਮਾਨਤਾਨ ਹੋ ਜੂ।
ਸੰਤਾਲੀ ਹਜ਼ਾਰ ਚੋਂ ਮੈਂ ਆਪਾਂ ਨੂੰ ਦੋ ਰੁਪਈਏ ਆ ਜਾਣ ਬਈ, ਆਪਾਂ ਹਨਾ ਆਲਾ ਦੁੱਧ ਪੀ ਲੂਗਾ।
ਨੰਬਰ ਨੰਬਰ ਬੋਲ ਦਿਓ ਫਿਰ।
ਨੰਬਰ ਆਪਣਾ ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਪਿੰਡ ਕਰਿਆੜ ਵਾਲਾ, ਜ਼ਿਲ੍ਹਾ ਬਠਿੰਡਾ, ਰਾਮਪੁਰਾ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਖੜੀ ਰਹਿਣ ਦੇ।